ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Khehra dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਸਭਰਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਹਰਪ੍ਰੀਤ ਵੀਰ ਦੇ ਫਾਰਮ ਤੇ ਅੱਜ ਆਪਾਂ ਪਹੁੰਚੇ ਹਾਂ ਵੀਡੀਓ ਬਣਾਉਣ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਦੋ ਗਾਵਾਂ ਦਿਖਾਵਾਂਗੇ, ਜਿਹਦੇ ਵਿੱਚ ਇੱਕ ਗਾਂ ਜਿਹੜੀ ਬਿਲਕੁਲ ਤਾਜ਼ੀ ਸੂਈ ਤੇ ਇੱਕ ਗਾਂ ਗੱਭਣ ਹੈ। ਡਿਟੇਲ ਇਹਨਾਂ ਦੋਵਾਂ ਗਾਵਾਂ ਦੀ ਆਪਾਂ ਵੀਰ ਦੇ ਕੋਲੋਂ ਪੁੱਛ ਕੇ ਤੁਹਾਨੂੰ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਬੇਨਤੀ ਹੈ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਹੈ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਹੈ ਦੋਸਤੋ, ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਚੈਨਲ ਨੂੰ ਦੋਸਤੋ ਸਬਸਕ੍ਰਾਈਬ ਕਰੋ ਤੇ ਨਾਲ ਲੱਗਦੇ ਬੈਲ ਬਟਨ ਨੂੰ ਆਲ ਤੇ ਸਿਲੈਕਟ ਕਰ ਦਿਓ, ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਅਪਡੇਟ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਦੀ ਰਹੇ। ਆਓ ਕਰੀਏ ਵੀਰ ਨਾਲ ਗੱਲਬਾਤ, ਡਿਟੇਲ ਆਪਾਂ ਇਹਨਾਂ ਦੋਵਾਂ ਗਾਵਾਂ ਦੀ ਵੀਰ ਦੇ ਕੋਲ ਪੁੱਛ ਲੈਂਦੇ ਹਾਂ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਖਹਿਰਾ ਸਾਹਿਬ।
ਹੋਰ ਠੀਕ ਠਾਕ ਜੀ?
ਹਾਂਜੀ ਹਾਂਜੀ, ਬੜੀ ਕਿਰਪਾ ਗੁਰੂ ਰਾਮਦਾਸ ਦੀ।
ਵਧੀਆ ਚੱਲਦਾ ਕੰਮ ਕਾਰ?
ਹਾਂਜੀ ਹਾਂਜੀ, ਬੜਾ ਵਧੀਆ ਚੱਲੀ ਜਾਂਦਾ ਜੀ।
ਐਡਰੈਸ ਬੋਲ ਦਈਏ ਆਪਣਾ ਵੀ।
ਐਡਰੈਸ ਪਿੰਡ ਸਭਰਾ, ਤਹਿਸੀਲ ਪੱਟੀ, ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ।
ਫੋਨ ਨੰਬਰ ਤੇ ਨਾਮ ਦੱਸ ਦਈਏ।
ਨਾਮ ਹਰਪ੍ਰੀਤ ਸਿੰਘ, ਮੋਬਾਈਲ ਨੰਬਰ 9877735030 ਜੀ।
ਦੋ ਗਾਵਾਂ ਜੀ ਆਪਣੇ ਕੋਲ?
ਹਾਂਜੀ, ਦੋ ਗਾਵਾਂ, ਇੱਕ ਸੂਈ ਇੱਕ ਗੱਭਣ ਜੀ।
ਠੀਕ ਹੈ ਜੀ।
ਗਾਵਾਂ ਤਾਂ ਚਾਰ ਹੀ, ਉਹ ਵਿੱਚੋਂ ਇੱਕ ਦੋ ਗਾਵਾਂ ਸੇਲ ਹੋਈਆਂ, ਫਿਰ ਉਹ ਆਪਾਂ ਵੀਡੀਓ ਦੇ ਵਿੱਚ ਨਹੀਂ ਵਿਖਾ ਸਕਦੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਅੱਛਾ, ਤੇ ਵੀਰ ਸ਼ੁਰੂ ਕਰੀਏ ਇਸ ਗਾਂ ਤੋਂ ਪਹਿਲਾਂ, ਗੱਭਣ ਗਾਂ ਤੋਂ ਡਿਟੇਲ ਦੱਸੀਏ ਵੀਰਾਂ ਨੂੰ, ਇਹ ਕਿੰਨਵਾਂ ਸੂਆ ਸੂਣੀ?
ਖਹਿਰਾ ਸਾਹਿਬ, ਦੂਜਾ ਸੂਆ ਸੂਣੀ ਆ।
ਅੱਛਾ ਜੀ।
ਪਿਛਲੇ ਪਹਿਲੇ ਸੂਏ ਨੇ 18 ਤੋਂ 20 ਲੀਟਰ ਦੁੱਧ ਭਰਿਆ।
ਅੱਛਾ ਜੀ।
ਤੇ 17 ਜਨਵਰੀ ਨੂੰ ਇਹ ਦਿਨ ਪੂਰੇ ਆ।
17 ਜਨਵਰੀ।
ਹਾਂਜੀ, ਅੱਜ ਕੋਈ ਮੰਨ ਲਓ 4 ਹੋਈ ਆ ਤੇ ਅਜੇ 13 ਦਿਨ ਬਾਕੀ ਇਹਦੇ ਸੂਣ ਦੇ ਵਿੱਚ।
ਹਾਂਜੀ, 4 ਠੀਕ। ਠੀਕ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ, ਬਾਕੀ ਦੋਸਤੋ ਰਾਜੀ ਆ ਪੂਰੀ, ਜੰਮੀ ਪਲੀ ਆ, ਚੈੱਕ ਕਰ ਲਓ।
ਪੂਰੀ ਨਿੱਗਰ ਜੰਮੀ ਪਲੀ ਆ ਜੀ।
ਹਾਂਜੀ ਹਾਂਜੀ। ਤੇ ਅਜੇ ਜਿਹੜੀਆਂ ਦੋਸਤੋ ਵਲ ਢਿੱਲਾਂ ਪਈਆਂ, ਇਹ ਕਾਫੀ ਪਈਆਂ ਵਾ। ਅਡਰ ਦੋਸਤੋ ਜਿਹੜਾ ਬਹੁਤ ਸੋਹਣਾ ਤਿਆਰ ਕਰੂਗੀ।
ਅਜੇ ਖਹਿਰਾ ਸਾਹਿਬ ਥੋੜਾ ਤਿਆਰ ਜ਼ਿਆਦੀ ਹੈ, ਗੱਡੀ ਤੇ ਆਈ ਕਰਕੇ ਨਾ ਥੋੜਾ ਜਿਹਾ ਤਾਂਹ ਚੜਾ ਗਈ ਆ।
ਠੀਕ ਹੈ ਜੀ।
ਹਾਂਜੀ ਹਾਂਜੀ।
ਲੈ ਵੀਰ ਮੋੜ। ਅਜੇ ਦੋਸਤੋ ਨੂੰ ਕੋਈ 5-7 ਮਿੰਟ ਦਾ ਟਾਈਮ ਹੋਇਆ ਇੱਥੇ ਆਈ ਨੂੰ। ਥਣਾਂ ਥੁਣਾਂ ਦੋਸਤੋ ਕੁਆਲਿਟੀ ਕਿਵੇਂ ਚੈੱਕ ਕਰ ਲਓ।
ਬਾਕੀ ਪੂਰੀ ਠੰਡੀ ਸੀਲ ਆ ਖਹਿਰਾ ਸਾਹਿਬ, ਉਹੋ ਜਿਹੀ ਨਹੀਂ ਕੋਈ ਇਹਨੂੰ ਜਰਸੀ ਲਾ ਲੇ, ਇਹਨੂੰ ਸਾਹੀਵਾਲ ਲਾ ਲੇ ਕੋਈ।
ਠੀਕ ਹੈ ਜੀ।
ਕ੍ਰੋਸ ਅੰਗ ਦੇ ਵਿੱਚ ਆ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਮੁੱਲ ਕਿੰਨਾ ਕਰਨਾ ਵੀਰ?
ਮੁੱਲ ਦਾ ਖਹਿਰਾ ਸਾਹਿਬ 85,000 ਰੁਪਈਆ ਤੇ 80,000 ਦੀ ਹਾਂ ਨਾ ਦੇ ਦਾਂਗੇ ਆਪਾਂ।
ਠੀਕ ਹੈ ਜੀ।
ਹਾਂਜੀ ਹਾਂਜੀ।
85,000 ਰੁਪਈਆ ਦੋਸਤੋ ਡਿਮਾਂਡ ਰੱਖੀ, 80,000 ਰੁਪਏ ਦੇ ਵਿੱਚ ਵੀਰ ਕਹਿੰਦਾ ਕਿ ਮੌਕੇ ਤੇ ਛੋੜ ਛੱਪਾ ਜਿਹੜਾ ਕੋਈ ਵੀਰ ਭਰਾ ਛੱਡਣਾ ਕੋਲ ਹੋਊਗਾ।
ਤੁਹਾਨੂੰ ਪਤਾ ਕੋਈ ਏਡੀਆਂ ਕ੍ਰੋਸ ਗਾਵਾਂ ਜਰਸੀ ਸਾਹੀਵਾਲ ਦੇ ਵਿੱਚ ਬਹੁਤ ਘੱਟ ਮਿਲਦੀਆਂ।
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਚੰਗੀ ਜੰਮੀ ਪਲੀ ਪੂਰੀ ਨਾ।
ਜੰਮੀ ਪਲੀ ਸਾਂਭੀ ਕਿਸੇ ਨੇ ਚੰਗੀ ਆ ਜੀ।
ਹਾਂ, ਠੀਕ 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 ਹੈ।
ਹਾਂਜੀ ਹਾਂਜੀ।
ਦੁੱਧ ਵੀ 17-18 ਕਿਲੋ ਚ ਵਾਧੂ।
20 ਲੀਟਰ ਚੰਗੀ ਸੇਵਾ ਹੋਈ ਤੇ ਦੁੱਧ ਚਵਾ ਦੂਗੀ ਜੀ।
ਠੀਕ ਠੀਕ।
ਹਾਂਜੀ, ਕਿਉਂ ਇੰਦਰ ਵਾ ਜੰਮੀ ਪਲੀ ਗਾਂ, ਵੱਡੀ ਗਾਂ, ਦੁੱਧ ਇਹਨੂੰ 20 ਲੀਟਰ ਦਾ ਵੀ ਕੀ ਆ।
ਹਾਂਜੀ ਹਾਂਜੀ, ਇਹ ਤੇ ਗੱਲ ਹੈ।
ਹਾਂਜੀ ਹਾਂਜੀ।
ਠੀਕ ਹੈ।
22 ਲੀਟਰ ਦੀ ਉਹਨਾਂ ਵੈਸੇ ਆਪਾਂ ਨੂੰ ਗਰੰਟੀ ਦਿੱਤੀ ਆ।
ਠੀਕ ਹੈ ਜੀ।
ਤੇ ਆਪਾਂ ਚਲੋ ਅੱਗੇ ਨਹੀਂ ਆਂਦੇ ਕਿ ਆਪਾਂ ਥਣ ਟਿੱਪ ਕੇ ਲੈ ਕੇ ਆਏ ਆ। ਤੇ ਠੰਡ ਜੇ ਗੱਭਣ ਰਹੀ ਤਾਂ ਉਹ ਥਣ ਟਿੱਪ ਕੇ ਆਪਾਂ ਦੇ ਦਾਂਗੇ।
ਠੀਕ ਹੈ ਜੀ।
ਸੂਬੀ ਦੀ ਚਲੋ ਵੱਖਰੀ ਗੱਲ ਆ ਜੀ।
ਠੀਕ ਹੈ, ਠੀਕ ਹੈ। ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਇਹ ਜਿਹੜੀ ਵੀਰ ਗਾਂ ਸੂਈ ਹੈ, ਇਹਦੀ ਡਿਟੇਲ ਦੱਸੀ, ਕਿੰਨਵਾਂ ਸੂਆ ਸੂਈ?
ਇਹ ਦੂਜਾ ਸੂਆ ਸੂਈ ਖਹਿਰਾ ਸਾਹਿਬ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਤੇ ਇਹਨੂੰ ਕੋਈ 4-5 ਦਿਨ ਸੂਈ ਨੂੰ ਹੋਏ ਆ।
ਅੱਛਾ ਜੀ।
ਤੇ ਜਿਹੜਾ ਇਹਦੇ ਥੱਲੇ ਦੁੱਧ ਲਾ ਲੇ ਕੋਈ ਬੋਲਾ ਲਾ ਲੇ, ਉਹ 14 ਤੋਂ 15 ਲੀਟਰ ਆ ਜੀ।
ਅੱਛਾ ਜੀ।
ਤੇ ਮੇਲ ਕਾਫਾ ਇਹਦੇ ਮਗਰ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ। ਬੱਚਾ ਵੀ ਦੋਸਤੋ ਤੁਹਾਨੂੰ ਵਿਖਾ ਦਿੰਦੇ ਆ। ਤੇ ਸੂਈ ਨੂੰ 4-5 ਦਿਨ ਦਾ ਟਾਈਮ ਹੋ ਗਿਆ, 14-15 ਲੀਟਰ ਕੋਈ ਵੀਰ ਬੋਲਾ ਗਿੱਲੇ ਜਾਂ ਦੁੱਧ ਗਿੱਲੇ ਹੁਣ ਜਿਹੜਾ ਮੌਕੇ ਦਾ ਤਿਆਰ ਆ। ਬਾਕੀ ਦੋਸਤੋ ਅਡਰ ਕੁਆਲਿਟੀ ਜਿਹੜੀ ਆ ਸੋਹਣੀ ਤਿਆਰ ਕੀਤੀ ਹੈ। ਸੂਆ ਵੀਰ ਦੂਜਾ ਸੀ?
ਦੂਜਾ ਸੂਆ ਜੀ।
ਤੀਜਾ?
ਦੂਜਾ ਦੂਜਾ।
ਦੂਜਾ ਸੂਆ, ਦੂਜਾ ਸੂਆ ਦੋਸਤੋ ਸੂਈ।
ਹਾਂਜੀ ਹਾਂਜੀ। ਦੁੱਧ ਜ਼ਿਆਦਾ ਨਹੀਂ, ਜੋ 18-20 ਲੀਟਰ ਦਊਗੀ ਜੀ।
ਹਾਂਜੀ ਹਾਂਜੀ।
ਹਾਂਜੀ।
ਬਾਕੀ ਦੋਸਤੋ ਗਾਂ ਦੇ ਚਾਰੇ ਥਣ ਗੈਪ ਦੇ ਵਿੱਚ ਲੱਗੇ, ਕੋਈ ਫੁੱਟ ਛਾਣਗੀ ਨਾਲ। ਆ ਵੀ ਤੇ ਸਰਵੀ ਲੱਗੇ ਨਹੀਂ ਚੱਲਦੇ ਚੱਲਦੇ?
ਨਹੀਂ, ਇਹ ਨਹੀਂ ਚੱਲਦੇ ਜੀ, ਵੱਛੀਆਂ ਜ਼ਰੂਰ ਹੈਗੀਆਂ ਵਾ, ਬਾਕੀ ਇਹ ਚੱਲਦੀਆਂ ਨਹੀਂ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ।
ਹਾਂ ਵੀਰ, ਹੁਣ ਜਿਹੜਾ ਮੌਕੇ ਦਾ ਦੁੱਧ ਗਿਣ ਲਈਏ ਜਾਂ ਬੋਲਾ ਗਿਣ ਲਈਏ, ਕਿੰਨਾ ਕੁ ਤਿਆਰ ਹੈ ਥੱਲੇ?
ਖਹਿਰਾ ਸਾਹਿਬ, ਜਿਹੜਾ ਬੋਲਾ ਜਾਂ ਦੁੱਧ ਆ ਉਹ 17 ਲੀਟਰ, 16 ਦੀ ਆਪਣੀ ਗਰੰਟੀ ਹੋਊਗੀ ਜੀ।
ਠੀਕ ਹੈ ਜੀ, 16 ਲੀਟਰ ਦੀ ਆਪਣੀ ਗਰੰਟੀ।
ਹਾਂਜੀ ਹਾਂਜੀ, 16 ਦੀ ਆਪਣੀ ਗਰੰਟੀ ਹੋਊ, ਭਾਵੇਂ ਕੋਈ ਧਾਰ ਨਾ ਮਾਰੇ ਜੀ। ਤੇ ਜਿਹੜਾ ਆਪਣੇ ਘਰੇ ਜਾਊ ਆਪਾਂ 17 ਚ ਦਾਂਗੇ।
ਠੀਕ ਹੈ, ਠੀਕ ਹੈ। ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਇਹਦਾ ਵੀਰ ਕੀ ਮੁੱਲ ਕਰਨਾ?
ਇਹਦਾ ਮੁੱਲ ਖਹਿਰਾ ਸਾਹਿਬ 80,000 ਰੁਪਈਆ ਜੀ, ਤੇ ਦੋ ਘੱਟ ਦੀ ਦੇ ਦਾਂਗੇ ਜੀ।
ਅੱਛਾ ਜੀ। 78,000 ਰੁਪਏ।
78,000 ਰੁਪਈਆ ਦੀ ਦੇ ਦਾਂਗੇ। ਬਾਕੀ ਹਾਂ ਆਏਗਾ ਇਹਦਾ ਮਾਨ ਕਰ ਦਾਂਗੇ ਥੋੜਾ ਬਹੁਤਾ ਜਿੰਨਾ ਵੀ ਹੋਊਗਾ ਜੀ।
ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
80,000 ਰੁਪਈਆ ਦੋਸਤੋ ਡਿਮਾਂਡ ਰੱਖੀ ਹੈ ਵੀਰ ਨੇ। 78,000 ਰੁਪਏ ਦੇ ਵਿੱਚ ਵੀਰ ਕਹਿੰਦਾ ਮਾਣ ਤਾਣ ਜਿਹੜਾ ਕੋਈ ਵੀਰ ਭਰਾ ਖਰੀਦਣਾ ਹੋਊਗਾ ਤਾਂ ਮੌਕੇ ਤੇ ਹੋਊਗਾ। 16 ਲੀਟਰ ਦੁੱਧ ਤਿਆਰ ਜੇ ਦੋਸਤੋ।
ਬਾਕੀ ਇਹ ਨੇ ਵੀ ਠੰਡੀ ਸੀਲ ਜੇ, ਭਾਵੇਂ ਇਦਾਂ ਕੋ ਬਹਿ ਕੇ ਚੋਲੇ।
ਠੀਕ ਹੈ ਜੀ।
ਹਾਂਜੀ।
ਬਾਕੀ ਦੋਸਤੋ ਪਸ਼ੂ ਸੂਏ ਸਵਾਏ ਨੂੰ ਇੱਕ ਟਾਈਮ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰੋ, ਤੇ ਜਿਹੜਾ ਗੱਭਣ ਪਸ਼ੂ ਥਣਾਂ ਦੀ ਟਿੱਪ ਕੇ ਪਾਸ ਕਰਕੇ ਤਸੱਲੀ ਕਰਿਆ ਕਰੋ। ਐਡਰੈਸ ਦੋਸਤੋ ਇੱਕ ਵਾਰੀ ਵੀਰ ਦਾ ਫੇਰ ਬੋਲ ਦੇਣਾ, ਪਿੰਡ ਸਭਰਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਫੋਨ ਨੰਬਰ ਵੀਰ ਇੱਕ ਵਾਰੀ ਫੇਰ ਬੋਲ ਦਿਓ ਆਪਣਾ।
ਫੋਨ ਨੰਬਰ 9877735030 ਜੀ।
ਠੀਕ ਹੈ ਜੀ।
ਹਾਂਜੀ ਹਾਂਜੀ। ਇਹਦਾ ਆਪਾਂ ਬੱਚਾ ਮਾੜਾ ਜਿਹਾ ਵਿਖਾ ਦਿੰਦੇ ਆ।
ਹਾਂਜੀ ਹਾਂਜੀ, ਬੱਚਾ ਵਿਖਾ ਦਈਏ।
ਬੱਚਾ ਬਿਲਕੁਲ
ਲਓ ਦੋਸਤੋ ਗਾਂ ਦਾ ਆ ਬੱਚਾ ਜੀ ਮੈਂ ਤੁਹਾਨੂੰ ਵਿਖਾਤਾ।
ਵਾਹ ਵਾ ਜੀ।
ਠੀਕ ਹੈ ਜੀ, ਲਓ ਦੋਸਤੋ ਕਰ ਲਓ ਚੈੱਕ।
ਜੇ ਚਲੋ ਵੱਛੀ ਹੁੰਦੀ ਲਾ ਦੇ ਦੀ ਸੀ, ਹੁਣ ਤੇ ਚਲੋ ਜੋ ਕਰਮਾਂ ਚ ਉਹੀ ਆ ਜੀ।
ਚਲੋ ਅੱਛਾ,
ਹਾਂਜੀ।
ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ।